Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਦੀ ਸਰਕਾਰ ਵੱਲੋਂ ਪਾਸ ਕੀਤੇ ਗਏ ਕਿਸਾਨ ਮਾਰੂ ਬਿੱਲਾਂ ਦੇ ਖਿਲਾਫ ਅੱਜ ਹਯਾਤ ਨਗਰ ਪਿੰਡ ਦੀ ਪੰਚਾਇਤ ਵੱਲੋਂ ਗ੍ਰਾਮ ਸਭਾ ਵੱਲੋਂ ਮਤਾ ਪੇਸ਼ ਕੀਤਾ ਗਿਆ, ਪਾਸ ਕੀਤਾ ਗਿਆ ਕਿ ਇਹ ਬਿੱਲ ਸਾਨੂੰ ਮਨਜ਼ੂਰ ਨਹੀਂ, ਇਹ ਅਸੀਂ ਵਾਪਸ ਕਰਾ ਕੇ ਰਵਾਂਗੇ। ਸਾਨੂੰ ਭਾਵੇਂ ਜਿੰਨਾ ਮਰਜ਼ੀ ਸੰਘਰਸ਼ ਕਰਨਾ ਪਏ ਅਸੀਂ ਕਰਾਂਗੇ, ਜੇਲ੍ਹਾਂ ਜਾਣਾ ਪਏਗਾ ਜਾਵਾਂਗੇ, ਸੜਕਾਂ ਰੋਕਣੀਆਂ ਪੈਣਗੀਆਂ ਰੋਕਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੂਹ ਨਗਰ ਪਿੰਡ ਹਯਾਤ ਨਗਰ ਵਿੱਚ ਇੱਕ ਆਮ ਇਜਲਾਸ ਸਰਦਾਰ ਬਰਿੰਦਰਮੀਤ ਸਿੰਘ ਜੀ ਪਾਹੜਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਬੁਲਾਇਆ ਗਿਆ ਹੈ, ਜਿਸ ਵਿੱਚ ਇੱਕ ਮਤਾ ਪਾਸ ਕੀਤਾ ਗਿਆ ਕਿ ਜੋ ਤਿੰਨ ਬਿੱਲ ਨਰਿੰਦਰ ਮੋਦੀ ਸਰਕਾਰ ਨੇ ਕਿਸਾਨ ਵਿਰੋਧੀ ਪਾਸ ਕੀਤੇ ਹਨ, ਉਹਨਾਂ ਦੇ ਉਹਨਾਂ ਦੇ ਰੋਸ ਵਜੋਂ ਅੱਜ ਸਾਰਾ ਨਗਰ ਆਮ ਇਜਲਾਸ ਦੇ ਵਿੱਚ ਇਕੱਠੇ ਹੋਏ ਆ। ਇੱਕ ਮਤਾ ਪਾਸ ਕੀਤਾ ਗਿਆ ਕਿ ਇਸ ਬਿੱਲ ਨੂੰ ਇਸ ਬਿੱਲ ਦੇ ਵਿਰੋਧ ਵਿੱਚ ਅਸੀਂ ਸਾਰੇ ਹੀ ਆਪਣੀ ਵੋਟ ਭੁਗਤਾਉਂਦੇ ਹਾਂ ਅਤੇ ਆਪਣੇ ਦੂਜਾ ਮਾਨਯੋਗ ਰਾਸ਼ਟਰਪਤੀ ਜੀ ਨੂੰ ਅਪੀਲ ਕਰਦੇ ਹਾਂ ਕਿ ਇਸ ਬਿੱਲ ਨੂੰ ਨਾ ਪਾਸ ਕੀਤਾ ਜਾਵੇ। ਜੇ ਇਹ ਬਿੱਲ ਪਾਸ ਹੁੰਦਾ ਹੈ ਤੇ ਕਿਸਾਨੀ ਨਾਲ ਜਿੰਨੇ ਵੀ ਚੱਲਦੇ ਧੰਦੇ ਆ, ਸਾਰੇ ਹੀ ਧੰਦੇ, ਸਹਿਕਾਰੀ ਬੈਂਕਾਂ, ਸਰਕਾਰੀ ਸਹਿਕਾਰੀ ਜਿਹੜੀਆਂ ਖੇਤੀਬਾੜੀ ਸੁਸਾਇਟੀਆਂ ਵਾ, ਸਹਿਕਾਰੀ ਖੰਡ ਮਿੱਲਾਂ ਨੇ, ਇਹ ਸਾਰੀਆਂ ਬੰਦ ਹੋ ਜਾਣਗੀਆਂ। ਤਕਰੀਬਨ ਤਕਰੀਬਨ ਕਿਸਾਨ ਜਿਹੜਾ ਵਾ ਉਹ ਮਜ਼ਦੂਰੀ ਦੀ ਕਗਾਰ 'ਤੇ ਆ ਕੇ ਖੜ੍ਹਾ ਹੋ ਜਾਏਗਾ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਰਾਸ਼ਟਰਪਤੀ ਜੀ ਨੂੰ ਕਿ ਇਸ ਬਿੱਲ ਨੂੰ ਨਾ ਪਾਸ ਕੀਤਾ ਜਾਵੇ, ਬਿੱਲ ਨੂੰ ਵਾਪਸ ਕੀਤਾ ਜਾਵੇ, ਤਾਂ ਜੋ ਕਿਸਾਨ ਜੋ ਇਹਨਾਂ ਦਿਨਾਂ 'ਚ ਆਪਣੀਆਂ ਫਸਲਾਂ ਦੀ ਰਾਖੀ ਕਰਦਾ ਵਾ, ਆਪਣੀਆਂ ਫਸਲਾਂ ਦੀ ਸਾਂਭ ਸੰਭਾਲ ਬੜੀਆ ਵਧੀਆ ਤਰੀਕੇ ਨਾਲ ਕਰ ਸਕੇ। ਜਿਸ ਕਿਸਾਨ ਨੇ ਆਪਣੀ ਫਸਲਾਂ ਦੀ ਸੰਭਾਲ ਕਰਨੀ ਹੈ, ਉਹ ਕਿਸਾਨ ਸੜਕਾਂ 'ਤੇ ਬੈਠਾ, ਧਰਨਿਆਂ 'ਤੇ ਬੈਠਾ ਵਾ। ਜੇ ਉਹ ਧਰਨਿਆਂ 'ਤੇ ਬੈਠੇਗਾ, ਸੜਕਾਂ 'ਤੇ ਬੈਠੇਗਾ ਆ ਕੇ, ਤੇ ਕਿਸਾਨ ਦੀ ਜਿਹੜੀ ਫਸਲ ਸਾਰੀ ਬਰਬਾਦ ਹੋ ਜਾਵੇਗੀ। ਕਿਸਾਨ ਦੀ ਫਸਲ ਨੂੰ ਮੱਦੇਨਜ਼ਰ ਰੱਖਦੇ ਹੋਏ ਅਪੀਲ ਕਰਦੇ ਹਾਂ ਨਰਿੰਦਰ ਮੋਦੀ ਸਰਕਾਰ ਨੂੰ ਵੀ ਤੇ ਰਾਸ਼ਟਰਪਤੀ ਜੀ ਨੂੰ ਵੀ ਵੀ ਇਹ ਕਿਸਾਨ ਮਾਰੂ ਬਿੱਲ ਜਿਹੜਾ ਵਾ ਇਹਨੂੰ ਵਾਪਸ ਕੀਤਾ ਜਾਵੇ। ਜੇ ਇਸ ਬਿੱਲ ਨੂੰ ਵਾਪਸ ਨਹੀਂ ਕੀਤਾ ਜਾਂਦਾ ਤੇ ਇਸ ਅੰਦੋਲਨ ਨੂੰ ਅਸੀਂ ਹੋਰ ਤੇਜ਼ ਕਰਾਂਗੇ। ਜੇ ਸਾਨੂੰ ਟ੍ਰੇਨਾਂ ਰੋਕਣੀਆਂ ਪਈਆਂ, ਟ੍ਰੇਨਾਂ ਰੋਕਾਂਗੇ। ਜੇ ਜੇਲ੍ਹਾਂ ਭਰਨੀਆਂ ਪਈਆਂ, ਜੇਲ੍ਹਾਂ ਰੋਕ ਭਰਾਂਗੇ। ਜੇ ਇਸ ਬਿੱਲ ਦੇ ਵਿਰੋਧ ਵਿੱਚ ਸ਼ਹੀਦੀਆਂ ਵੀ ਦੇਣੀਆਂ ਪਈਆਂ, ਅਸੀਂ ਬਿਲਕੁਲ ਪਿੱਛੇ ਨਹੀਂ ਹਟਾਂਗੇ, ਕਿਉਂਕਿ ਪੰਜਾਬ ਜਿਹੜੀ ਪੰਜਾਬ ਜਿਹੜੀ ਜੱਟ ਕੌਮ ਆ, ਉਹ ਹਮੇਸ਼ਾ ਹੀ ਹਰ ਸੰਘਰਸ਼ ਦੇ ਵਿੱਚ ਵੱਧ ਚੜ੍ਹ ਕੇ ਸ਼ਹੀਦੀਆਂ ਦੇਣ ਲਈ ਤਿਆਰ ਰਹੀ ਹੈ ਅਤੇ ਸ਼ਹੀਦੀਆਂ ਦਿੱਤੀਆਂ ਵਾ। ਸਾਡਾ ਜਿਹੜਾ ਇਤਿਹਾਸ ਹੀ ਗੌਰਵਮਈ ਹੈ, ਸ਼ਹੀਦਾਂ ਨਾਲ ਜੁੜਿਆ ਹੋਇਆ ਇਤਿਹਾਸ ਆ।